ਵਾਰਨ ਜਾ
ਲੰਡੇ ਪਿੰਡ ਮਿੱਤਰਾਂ ਦਾ।
ਜੋ ਤੁਧ ਭਾਵੈ
ਪਿੰਡ ਦੀ ਐਂਟਰੀ, ਗੁਰਦੁਆਰਾ ਸਾਹਿਬ, ਗੇਟ ਬਣਿਆ। ਸਰਦਾਰ ਸੁਖਦੇਵ ਸਿੰਘ ਸਰਪੰਚ ਚਾਦਰੇ ਵਾਲਾ ਮਸ਼ਹੂਰ, ਉਹਦੀ ਯਾਦ ਦੇ ਵਿੱਚ ਗੇਟ ਬਣਿਆ। ਇਹ ਲੰਡੇ ਪਿੰਡ ਦੀ ਐਂਟਰੀ ਹੈ ਜੀ। ਪੈਟਰੋਲ ਪੰਪ ਲੱਗ ਗਿਆ ਐਚ ਪੀ ਦਾ, ਬਹੁਤ ਜ਼ਿਆਦਾ ਸਹੂਲਤ ਹੋ ਗਈ ਹੈ।
ਮਤ ਪਾਪਾਂ ਧੋਪੈ ਨਾਮ ਕੇ ਰੰਗ, ਪੁੰਨੀ ਪਾਪੀ ਅਕ ਨਾਹੀ।
ਐਂਟਰੀ ਤੋਂ ਪਿੰਡ ਦਾ ਪਤਾ ਲੱਗ ਜਾਂਦਾ। ਗੁਰਦੁਆਰਾ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ, ਠੀਕ ਹੈ ਜੀ।
ਨਾਨਕ ਹੁਕਮੀ ਆਓ, ਤੀਰਥ ਤਪ ਦਇਆ ਜੇ ਕੋ
ਤੇ ਐਂਟਰੀ ਤੇ ਪਾਰਕ, ਗੇਟ।
ਮੰਨਿਆ ਮੰਨਿਆ ਮਨ ਕੀਤਾ ਭਾਉ, ਦਰਗਾ ਤੀਰਥ ਵਲ ਨਾਉ, ਸਗਨ ਤੇਰੇ
ਪਾਰਕ ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਬਾਗ। ਇਹ ਲੰਡੇ ਪਿੰਡ ਦੀ ਐਂਟਰੀ ਹੈ ਜੀ।